ਸਤਿ ਸ੍ਰੀ ਅਕਾਲ ਬਾਈ ਜੀ। ਅੱਜ ਫੇਰ ਟਾਈਮ ਕੱਢਿਆ ਤੇ ਪਹੁੰਚਿਆ ਸਰੀ ਸ਼ਹਿਰ ਦੇ ਵਿੱਚ। ਤੇ ਵੀਰਾਂ ਨੇ ਕਈਆਂ ਨੇ ਕਮੈਂਟ ਕੀਤੇ ਸੀਗੇ। ਸਭ ਤੋਂ ਪਹਿਲਾਂ ਤਾਂ ਕਮੈਂਟ ਬਾਈ ਟਰੱਕ ਵਾਲੇ ਦਾ ਸੀ, ਕਹਿੰਦਾ ਬਾਈ ਟਰੱਕ ਵਾਲੇ ਕਹਿੰਦੇ ਨੇ ਕਿ 4-5 ਲੱਖ ਐ ਵੱਢ ਦੇਈਦਾ ਐ। ਤੇ ਹੁਣ ਰੌਲਾ ਇਹ ਆ ਬਈ ਜਿਹੜੇ ਤਾਂ ਉਰੇ PR ਨੇ ਪਹਿਲਾਂ ਦੇ ਪੁਰਾਣੇ, ਹੈ ਕਿ ਨਹੀਂ, ਉਹਨਾਂ ਨੂੰ ਤਾਂ ਕੰਮ ਮਿਲ ਰਿਹਾ, ਉਹ ਤਾਂ ਕਮਾਈ ਕਰ ਲਾਦੇ ਆ। ਜਿਹੜੇ ਕੋਈ ਨਵੇਂ ਆਏ ਨੇ LMI ਲੈ ਕੇ ਉਰੇ ਲਾਇਸੈਂਸ ਬਣਾ ਲਿਆ, ਉਦੋਂ ਬਾਅਦ LMI ਲੈ ਲਈ ਟਰੱਕ ਦੀ, 3 ਸਾਲਾਂ ਦਾ ਵੀਜ਼ਾ ਵੀ ਲੱਗ ਗਿਆ। ਤੇ 3 ਸਾਲਾਂ ਦਾ ਵੀਜ਼ਾ ਵੀ ਲੱਗ ਗਿਆ, ਉਹਨਾਂ ਨੂੰ ਕੋਈ ਕੰਮ ਨਹੀਂ ਮਿਲਿਆ, ਕੋਈ ਜੌਬ ਨਹੀਂ ਮਿਲੀ, ਬਸ LMI ਆ। ਉਦੋਂ ਬਾਅਦ ਬਈ ਦਿਹਾੜੀਆਂ ਲਾਉਂਦੇ ਫਿਰਦੇ ਨੇ। ਜੇ ਤੁਹਾਨੂੰ ਐਵੇਂ ਗੱਪ ਮਾਰਨ ਵੀ ਸਾਨੂੰ ਟਰੱਕ ਫੜਾਤਾ, ਕੋਈ ਟਰੱਕ ਨਹੀਂ ਫੜਾਇਆ, ਬਸ ਉਹਨਾਂ ਨੇ LMI ਵੇਚਣੀਆਂ ਸੀ, ਵੇਚ ਕੇ ਪੈਸੇ ਕਮਾ ਲਏ, ਉਹਨਾਂ ਨੂੰ ਵੀਜ਼ਾ ਮਿਲ ਗਿਆ। ਉਹ ਕਹਿੰਦੇ ਬਈ ਪਹਿਲਾਂ ਤਾਂ ਲਾਰਾ ਜਿਹਾ ਲਾਉਂਦੇ ਹੁੰਦੇ ਨੇ ਵੀ ਕੰਮ ਮਿਲੂ ਤੁਹਾਨੂੰ, ਕੰਪਨੀ 'ਚ ਦੇਵਾਂਗੇ, ਉਦੋਂ ਬਾਅਦ ਬਈ ਕੋਈ ਕੰਮ ਨਹੀਂ ਦਿੰਦੇ। ਫਿਰ ਕਹਿੰਦੇ ਨੇ ਤੂੰ US ਦਾ ਵੀਜ਼ਾ ਲਵਾ ਲਾ। 5-4 ਮਹੀਨੇ ਉਹਦੇ ਟਰੱਕ ਵਾਲੇ ਵੀਰ ਦੇ USA visa ਲਵਾਉਣ 'ਚ ਲੰਘ ਗਏ ਤੇ ਫਿਰ ਉਦੋਂ ਬਾਅਦ ਕਹਿੰਦਾ ਤੇ ਹੁਣ ਡਾਊਨ ਚੱਲ ਰਿਹਾ ਕੰਮ, ਖੜ ਜਾ, ਐਂ ਟਪਾ ਦਿੰਦੇ ਬਈ, ਉਦੋਂ ਨੂੰ ਵੀਜ਼ਾ ਪੂਰਾ ਹੋ ਜਾਂਦਾ। ਟਰੱਕ ਵਾਲਿਆਂ ਦਾ ਮੰਦਾ ਹਾਲ ਆ। ਜਿਹੜੇ ਉਰੇ ਪਹਿਲਾਂ ਪੂਲਾਂ ਦੇ ਨੇ ਉਹਨਾਂ ਦਾ ਬਈ ਵਧੀਆ ਚੱਲੀ ਜਾਂਦਾ, ਉਹਨਾਂ ਬਾਰੇ ਆਪਾਂ ਨਿੰਦ ਨਹੀਂ ਸਕਦੇ। ਤੇ ਦੂਜੇ ਨੰਬਰ ਤੇ ਵੀਰ ਨੇ ਕਮੈਂਟ ਕੀਤਾ ਸੀ ਵਿਜ਼ਟਰ ਵੀਜ਼ੇ ਵਾਲਾ, ਟੂਰਿਸਟ ਵੀਜ਼ੇ ਵਾਲਾ, ਕਹਿੰਦਾ ਬਈ ਇੰਡੀਆ ਤੋਂ ਟੂਰਿਸਟ ਵੀਜ਼ੇ ਵਾਲਾ ਆਵੇ ਤੇ ਕਹਿੰਦਾ ਉਹਨਾਂ ਦੀ LMI ਵੀ ਲੈ ਸਕਦੇ ਆ, ਚੇਂਜ ਹੋ ਸਕਦਾ ਕਿਸੇ ਲੋਟ। ਮੰਨ ਲਾ ਕਿ ਜਿਵੇਂ ਚੇਂਜ ਹੋ ਗਿਆ ਬਈ, ਪਹਿਲਾਂ ਕਰ LMI ਲੈ ਕੇ ਚੇਂਜ ਕਰਾ ਲਾਦੇ ਸੀ ਜਾਂ ਵਿਆਹ ਵੂਹ ਕਰਵਾ ਕੇ ਕੋਈ ਸਟੇਟਸ ਚੇਂਜ ਹੋ ਜਾਂਦਾ। ਅੱਜ ਦੇ ਟਾਈਮ 'ਚ ਜਿਹੜੀ ਬਈ ਟੂਰਿਸਟ ਵੀਜ਼ਾ, ਪਹਿਲੀ ਗੱਲ ਤਾਂ ਉਹ 10 ਸਾਲ ਵਾਲਾ ਹੀ ਬੰਦ ਕਰਤਾ। ਹੁਣ ਸਿਰਫ ਲੱਗਦਾ ਮਹੀਨੇ ਦਾ ਲੱਗ ਸਕਦਾ, 2 ਮਹੀਨੇ ਦਾ, ਕਿਸਮਤ ਕਿਸਮਤ ਆ, ਹਫ਼ਤੇ ਦਾ ਵੀ ਲੱਗ ਸਕਦਾ।
ਨਹੀਂ, ਹਫ਼ਤੇ ਦੇ ਹੀ ਦਿੰਦੇ ਨੇ, 7 ਦਿਨ।
7 ਦਿਨਾਂ 'ਚ ਕੀ ਦੇਖੂਗਾ?
ਟੂਰਿਸਟ ਨੂੰ ਇੰਨਾ ਕੀ ਹੁੰਦਾ ਟੂਰਿਸਟ ਦਾ?
ਪਹਿਲਾਂ ਤਾਂ 10 ਸਾਲ ਦਾ ਸੀ। ਹੋਰ ਰੌਲਾ ਇਹ ਹੈ ਬਈ ਹੁਣ ਇਹ ਚੇਂਜ ਹੋਣੋਂ ਹਟ ਗਿਆ। ਹੁਣ ਜਿਹੜਾ ਤੁਹਾਡਾ ਟੂਰਿਸਟ ਆ ਉਹ ਤੁਹਾਨੂੰ ਵਾਪਸ ਜਾਣਾ ਹੀ ਪਊਗਾ। ਤੇ ਦੂਜਾ ਕੰਮ ਆ, ਸਿਰਫ ਰਿਫਿਊਜੀ ਦੇ ਚਾਂਸ ਹੈਗੇ ਨੇ ਟੂਰਿਸਟ ਦੇ, ਚੇਂਜ ਨਹੀਂ ਹੁੰਦਾ, ਰਿਫਿਊਜੀ ਲਾ ਸਕਦੇ ਹੋ। ਤੁਹਾਡੀ ਰਿਫਿਊਜੀ ਵੀ ਵਰਕ ਪਰਮਿਟ ਮਿਲ ਜੂਗਾ, ਹੋ ਸਕਦਾ ਤੁਹਾਡੀ ਐਕਸੈਪਟ ਹੋ ਕੇ ਕਾਮਯਾਬ ਹੋਵੇ, ਹੋ ਸਕਦਾ ਤੁਹਾਨੂੰ ਡਿਪੋਰਟ ਕਰਕੇ ਇੰਡੀਆ ਤੋਰ ਦੇਣ 5-4 ਸਾਲਾਂ ਬਾਅਦ।
50-50% ਦਾ ਸਿਸਟਮ।
50% ਹੈ, ਇਹ 'ਚ ਲੱਗਦਾ ਕੁਝ ਨਹੀਂ। ਵਕੀਲ ਨੇ 5-4 ਹਜ਼ਾਰ ਕੈਸ਼ ਲੈ ਲੈਣਾ ਸੋਥੋਂ, 8000 ਤੱਕ। ਉਸ ਤੋਂ ਬਾਅਦ ਤੁਹਾਨੂੰ ਪ੍ਰੋਪਰ ਵਰਕ ਪਰਮਿਟ ਦਵਾ ਦੇਣਾ।
ਤੇ
ਜੇ ਰਿਜੈਕਟ ਕੇਸ ਮਤਲਬ ਹਾਰ ਗਏ, ਫਿਰ ਐਂ ਤਾਂ ਲਾ ਸਕਦੇ ਨੇ।
ਫਿਰ ਤਿੰਨ ਵਾਰੀ ਲਾ ਸਕਦੇ ਆ, ਤਿੰਨ ਵਾਰੀ ਚਾਂਸ ਨੇ। ਹਾਂ, ਤਿੰਨ ਵਾਰੀ ਚਾਂਸ ਨੇ, ਤੁਹਾਡੇ 6 ਸਾਲ ਲੰਘ ਜਾਣੇ ਆ।
ਇਹ ਫਿਰ ਵੀ ਹਾਰ ਗਏ, ਫਿਰ ਐਨ ਮਤਲਬ ਉਹਦੇ ਨਾਲ ਛੱਡ ਕੇ ਆਉਂਦੇ ਨੇ ਰਿਸਪੈਕਟ ਨਾਲ, ਇੱਜ਼ਤ ਮਾਨ ਨਾਲ ਛੱਡ ਦਿੰਦੇ, ਟਿਕਟ ਵੀ ਆਪ ਹੀ ਕਰਦੇ ਨੇ।
ਇੱਜ਼ਤ ਮਾਨ ਨਾਲ ਟਿਕਟ ਲੈ ਕੇ ਚਾੜ ਦੇਣਗੇ ਉਹ। ਤੁਹਾਨੂੰ ਇੱਥੋਂ ਵਾਪਸ ਤੋਰ ਦੇਣਗੇ ਉਹ ਜੀ ਵੀ ਤੁਹਾਡੇ 'ਚ ਘਾਟਾ।
ਜਾਂ ਫਿਰ ਇੰਡੀਆ ਵਾਲੇ ਵੀ ਬੇਇੱਜ਼ਤੀ ਕਰਦੇ ਨੇ ਏਅਰਪੋਰਟ।
ਇੰਡੀਆ ਵਾਲੇ ਤਾਂ ਵਾਲ ਵੀ ਕੱਟਦੇ ਨੇ ਅੱਜ ਕੱਲ੍ਹ, ਗੰਜਾ ਵੀ ਕਰਦੇ ਨੇ ਤੇ ਉੱਤੋਂ ਧੌਣ ਸਮਾਰ ਕੇ ਕੁੱਟਦੇ ਨੇ ਉਹ। ਤੇ ਦੂਜੀ ਗੱਲ ਸੀ ਵੀਰੋ, ਇੱਕ ਬਾਈ ਨੇ ਦੁੱਖ ਭਰੀ ਕਹਾਣੀ ਜੀ ਸੁਣਾਈ, ਕਹਿੰਦਾ ਮੇਰਾ ਰਿਫਿਊਜੀ ਕੇਸ ਲੱਗਿਆ ਹੋਇਆ ਬਾਈ, ਕਿੰਨਾ ਕੁ ਟਾਈਮ ਲੱਗ ਗਿਆ ਇਹਦਾ? ਹੁਣ ਬਈ ਜਿੱਥੇ ਤੱਕ ਆਪਾਂ ਸੁਣਿਆ ਹੈਗਾ, ਹੁਣ ਲੱਗ ਜਾਣ 5 ਸਾਲ ਲੱਗ ਜਾਣ, 7 ਸਾਲ ਲੱਗ ਜਾਣ। ਇੰਡੀਆ ਵਾਲਾ ਤਾਂ ਬਾਹਲਾ ਲੰਮਾ ਟਾਈਮ ਆ, ਦੇ ਦੇਣ ਦੇ ਦੇਣ, ਨਾ ਦੇਣ ਤਾਂ ਨਾ ਦੇਣ। ਇੰਡੀਆ ਵਾਲਿਆਂ ਨੂੰ ਪਹਿਲਾਂ ਛੇਤੀ ਦੇ ਦਿੰਦੇ ਸੀ। ਤੇ ਜਿਹੜੀ ਰਹੀ ਦੂਜੇ ਬਈ ਆਹ ਅਫਗਾਨਿਸਤਾਨ ਵਾਲੇ ਆਏ ਹੋਏ ਨੇਗੇ, ਐਦੂ ਪਹਿਲਾਂ ਬਈ ਉਹਨਾਂ ਨੂੰ 6 ਮਹੀਨਿਆਂ 'ਚ PR ਕਰਦੇ ਰਹੇ ਨੇ, ਤੇ ਅੱਜ ਦੇ ਟਾਈਮ 'ਚ ਉਹਨਾਂ ਦਾ ਵੀ ਥੋੜ੍ਹਾ ਜਿਹਾ ਟਾਈਮ ਲੱਗਣ ਲੱਗ ਗਿਆ। ਤੇ ਉਹਨਾਂ ਨੂੰ ਚੜ੍ਹੇ ਮਹੀਨੇ ਆਰਡਰ ਆ ਗਿਆ, ਮਾੜਾ ਜਿਹਾ ਦੇਖ ਲਿਓ। ਤੇ ਜਿਹੜੇ ਰਿਫਿਊਜੀ ਲਾਈ ਹੋਈ ਸੀ ਅਫਗਾਨਿਸਤਾਨ ਵਾਲਿਆਂ ਨੂੰ, ਉਹਨਾਂ ਨੂੰ ਚੜ੍ਹੇ ਮਹੀਨੇ 1200-1500 ਰੁਪਈਆ ਵੀ ਡਾਲਰ ਵੀ ਦਿੰਦੇ ਸੀਗੇ।
900।
ਨਹੀਂ, ਵਿੱਚ 1200 ਵੀ ਹੈ ਬੰਦੇ ਦਾ,
900 ਜ਼ਿਆਦਾ।
1000 ਮੰਨ ਕੇ ਚੱਲ 1000 ਹੈਗਾ, ਗੌਰਮੈਂਟ ਵੱਲੋਂ $1000 ਆਉਂਦਾ ਗਾ ਉਹਨਾਂ ਨੂੰ।
ਆਪਣੇ ਨੂੰ ਨਹੀਂ ਦਿੰਦੇ ਫਿਰ।
ਤੇ ਇੰਡੀਆ ਵਾਲਿਆਂ ਨੂੰ ਬਹੁਤ ਘੱਟ ਦਿੰਦੇ ਨੇ।
ਦਿੰਦੇ ਹੀ।
ਨਹੀਂ ਦਿੰਦੇ ਨੇ, ਵਿੱਚ ਬਹੁਤ ਘੱਟ ਦਿੰਦੇ ਨੇ। ਤੇ ਅੱਜ ਦੇ ਟਾਈਮ 'ਚ ਉਰੇ ਟਾਈਮ ਕੱਢਣਾ ਬਹੁਤ ਔਖਾ। ਐਵੇਂ ਮੇਰੇ ਵਰਗਾ ਫੜਾ ਮਾਰਦਾ ਦਾ ਪਿੰਡ 'ਚ ਆ ਕੇ ਇੱਥੇ ਲਾ ਕੇ 30-35 ਲੱਖ, ਬਾਪੂ 2-3 ਲੱਖ ਭੇਜੂ, ਪਰ ਭੇਜਦਾ ਕੁਛ ਨਹੀਂ ਹੈਗਾ ਵੀਰੋ। ਤੇ ਇੱਕ ਹੋਰ ਵੀ ਗੱਲ ਯਾਦ ਆ ਗਈ ਮੇਰੇ, ਪਿੰਡ 'ਚ ਤਾਂ ਬਸ ਹਵਾ ਹੀ ਬਣਾਉਣ ਦੇ ਮਾਰੇ ਹੁੰਦੇ ਆ। ਕੱਲ੍ਹ ਸਾਨੂੰ ਇੱਕ ਕੁੜੀ ਟੱਕਰੀ, ਉਹ ਬੁੜੇ ਦੇ ਘਰੇ ਰਹਿੰਦੀ ਸੀ। ਉਹਨੂੰ ਬੁੜੇ ਨੂੰ ਕਹਿੰਦੀ, ਬੁੜਾ ਕਹਿੰਦਾ ਪੁੱਤ ਠੀਕ ਆ ਹੁਣ ਵਾਹਵਾ ਚਿਰ, ਉਹ ਹੋਰ ਕਿਤੇ ਮੂਵ ਹੋ ਗਈ। ਕੁੜੀ ਨੂੰ ਹੋ ਗਏ 2-2.5 ਸਾਲ। ਕੁੜੀ ਜਲੰਧਰ ਸਾਈਡ ਦੀ ਸੀ, ਉਹਨੇ ਆਪਦੇ ਮਾਂ ਪਿਓ ਸੱਦ ਲਏ। ਮਾਂ ਪਿਓ ਸੱਦਣ ਤੋਂ ਬਾਅਦ ਆਪਦੇ ਨਾਲ ਵੀ ਨਹੀਂ ਰੱਖੇ ਉਹਨਾਂ ਨੂੰ, ਕਹਿੰਦੀ ਜਿੱਥੇ ਮਰਜ਼ੀ ਰਹੋ। ਤੇ ਉਹ ਬੁੜੇ ਨੇ ਦੱਸਿਆ, ਕਹਿੰਦਾ ਪੁੱਤ ਇਹਨੇ ਐਂ ਕੀਤਾ, ਆਪਦੇ ਮਾਂ ਪਿਓ ਵੀ ਨਹੀਂ ਆਪਦੇ ਨਾਲ ਰੱਖੇ, ਤੇ ਹੁਣ ਉਹ ਪਤਾ ਨਹੀਂ ਹੋਰ ਸਾਈਡ ਵਗ ਗਏ, ਇੱਧਰ ਕਿਹੜਾ ਸ਼ਹਿਰ ਸੀ ਯਾਰ, ਕਹਿਲ ਕੁਲਗਿਰੀ। ਤੇ ਹੁਣ ਕਹਿੰਦੀ ਆ, ਉਹ ਕਹਿੰਦਾ ਤੇਰੇ ਮਾਂ ਪਿਓ ਪੁੱਤ ਉਹਨਾਂ ਨੂੰ ਤਾਂ ਇੰਡੀਆ ਭੇਜ ਦੇ, ਫਿਰ ਉਹ ਇੰਡੀਆ ਵਗ ਜਾਣ, ਉਰੇ ਕੀ ਧੱਕੇ ਖਾਂਦੇ ਫਿਰਦੇ ਨੇ। ਲੈ ਕਹਿੰਦੀ ਹੁਣ ਤਾਂ ਉਹ ਮੇਰੇ ਅੰਕਲ ਦੇ ਘਰੇ ਆ ਸਾਡੇ ਪਿੰਡ ਚੋਂ, ਕਹਿੰਦੀ ਉਹਨਾਂ ਦੇ ਘਰੇ ਫਰੀ ਰਹਿੰਦੇ ਨੇ। ਫਰੀ ਤਾਂ ਉਰੇ ਪਈ ਉਹ ਪਿਓ ਮੁੰਡੇ ਨੂੰ ਨਹੀਂ ਰੱਖਦਾ, ਗੁਆਂਢੀ ਦੱਸ ਬਈ ਪਿੰਡ ਵਾਲਾ ਰੱਖ ਲੂ ਉਰੇ ਫਰੀ?
ਤੇ ਉਹ ਬੁੜਾ ਕਹਿੰਦਾ ਕਿਉਂ ਇੱਕ ਬਸ ਮੈਂ ਦੀ ਖਾਤਰ ਪਿੰਡ 'ਚ ਵੀ ਸਾਡੀ ਬੇਇੱਜ਼ਤੀ, ਹਵਾ ਦੀ ਖਾਤਰ ਉਰੇ ਠੋਕਰਾਂ ਖਾਈ ਜਾਣਗੇ ਬੁੜਾ ਬੁੜੀ ਕੁੜੀ ਦੇ ਮਾਂ ਪਿਓ। ਪਿੰਡ ਵਗ ਜਾਣ, ਆਪਣੀ ਸੌਖੀ ਰੋਟੀ ਖਾਣ। ਇੱਕ ਸਾਰਿਆਂ ਨੂੰ ਬੇਨਤੀ ਆ ਬਾਈ, ਜਿਹੜੇ ਸਟੂਡੈਂਟ ਆਏ ਹੁੰਦੇ ਨੇ ਜਾਂ ਮੇਰੇ ਵਰਗੇ ਕੋਈ ਕੋਈ ਵੀ ਲਾ ਲਾ, ਚਾਹੇ ਓਪਨ ਵਰਕ ਪਰਮਿਟ, ਆਪਦੇ ਮਾਂ ਪਿਓ ਨੂੰ ਨਾ ਸੱਦਿਆ ਕਰੋ ਯਾਰ। ਸੱਦਣ ਤੋਂ ਬਾਅਦ ਉਰੇ ਨਾ ਤਾਂ ਉਹਨਾਂ ਨੂੰ ਆਪਦੇ ਨਾਲ ਰੱਖ ਸਕੋ, ਉਹਨਾਂ ਨੂੰ ਟਿਫਨ ਚੁਕਾ ਦੇਣਾ ਵੀ ਲੱਗ ਜਾਓ ਦਿਹਾੜੀ ਤੇ, ਤੋੜ ਲਓ ਬੇਰੀਆਂ, ਵਗ ਜਾਓ ਸਮਾਨ ਚੱਕਣ, ਸਫਾਈਆਂ ਕਰਨ। ਉਹ ਯਾਰ ਕਿਉਂ ਵੀਰੋ, ਐਦੂੰ ਚੰਗਾ ਯਾਰ ਉਹਨਾਂ ਨੂੰ 20-50 ਹਜ਼ਾਰ ਇੰਡੀਆ ਭੇਜ ਦਿਆ ਕਰੋ। ਚਾਰ ਪੰਜ ਉਹ ਵਧੀਆ ਵਧੀਆ ਗੁਰਦੁਆਰਾ ਸਾਹਿਬ 'ਚ, ਹੇਮਕੁੰਡ, ਅੰਮ੍ਰਿਤਸਰ, ਚੰਗੀ ਜਗ੍ਹਾ ਘੁਮਾਤਾ, ਉਹ ਉੱਥੇ ਹੀ ਖੁਸ਼ ਨੇ। ਜੇ ਥੋੜ੍ਹੇ ਵੱਧ ਪੈਸੇ ਨੇ ਤਾਂ ਸ਼ਿਮਲੇ ਮਨਾਲੀ ਭੇਜ ਦਿਓ, ਉਹਨਾਂ ਨੂੰ ਕਹਿ ਦਿਓ 20 ਦਿਨ ਬਾਪੂ ਉੱਥੇ ਲਾ ਕੇ ਆ, ਮੈਂ ਹੋਟਲ ਬੁੱਕ ਕਰਤਾ। ਕਿਉਂ ਬਾਈ ਇੱਥੇ ਆ ਕੇ ਯਾਰ ਦਿਹਾੜੀਆਂ ਕਰਵਾਉਣੇ ਆਪਦੇ ਮਾਂ ਪਿਓ ਤੋਂ? ਇਹ ਬੇਨਤੀ ਆ ਬਾਈ, ਜਿੰਨਾ ਤੱਕ ਤੁਹਾਡੇ ਲਵੇ ਆਪਦੇ ਲਵੇ ਪੈਸੇ ਜਮ੍ਹਾਂ ਨਹੀਂ ਹੈਗੇ ਵਧੀਆ ਤੇ ਘਰ-ਬਾਰ ਲੈਤਾ ਨਹੀਂ, ਉਹਨਾਂ ਤੱਕ ਆਪਦੇ ਮਾਂ ਪਿਓ ਨੂੰ ਨਾ ਸੱਦਿਆ ਕਰੋ ਤੇ ਦਿਹਾੜੀਆਂ। ਤੇ ਦੂਜਾ ਇੱਕ ਹੋਰ ਕੰਮ ਆ, ਜਿਹਦੇ ਜਵਾਕ ਉਰੇ ਆਏ ਨੇ, ਪਹਿਲਾਂ ਮਾਂ ਪਿਓ ਨੇ ਗਲਤੀਆਂ ਕਰਨੀਆਂ ਕਰਨੀਆਂ, ਜਿਹਦੇ ਜਵਾਕ ਆਏ ਨੇ ਉਹ ਕੀ ਕਹਿੰਦੇ ਨੇ ਮਾਂ ਪਿਓ ਨੂੰ, ਬਾਪੂ ਤੂੰ ਉੱਥੋਂ ਸਾਰਾ ਕੁਝ ਵੇਚ ਕੇ ਉਰੇ ਆ ਜਾ। ਇੱਕ ਬੇਨਤੀ ਆ, ਜੇ ਤੁਸੀਂ ਰੋਟੀ ਸੌਖੀ ਖਾਣੇ ਆ, ਬਾਪੂ ਹੋਵੇ, ਦਾਦਾ ਹੋਵੇ, ਵੱਡੀ ਉਮਰ ਦੇ ਸਾਥੋਂ ਮਾਂ ਪਿਓ ਨੇ ਜਿਹੜੇ, ਤੇ ਇੱਕ ਗੱਲ ਹਮੇਸ਼ਾ ਨੋਟ ਕਰਨ, ਉੱਥੋਂ ਵੇਚ ਕੇ ਨਾ ਆਉਣ ਉਰੇ ਆਪਦਾ। ਉਰੇ ਨਾ ਦਿਹਾੜੀਆਂ ਕਰਾਉਂਦੇ ਨੇ, ਮੁੰਡਾ ਲੈ ਲਾਦਾ, ਜੇ ਵੱਧ ਜ਼ਮੀਨ ਜਮਾਨ ਆ ਕਿਸੇ ਕੋਲੇ ਵੀ ਹੈਗੇ ਨੇ 30-40 ਕਿੱਲੇ, ਵੇਚ ਕੇ ਇੱਥੇ ਲੈ ਲਾਦਾ ਘਰ, ਤੇ ਬੁੜਾ ਉਦੋਂ ਬਾਅਦ ਦਿਹਾੜੀਆਂ ਕਰਾਈ ਜਾਂਦੇ ਨੇ, ਮੁੰਡਾ ਲਵਾ ਲਾਦਾ ਨੂੰਹ ਆਪਦੇ ਨਾਲ। ਤੇ ਇੱਕ ਬੇਨਤੀ ਆ ਸਾਰਿਆਂ ਨੂੰ ਹੱਥ ਬੰਨ੍ਹ ਕੇ ਕਿ ਉਰੇ ਨਾ ਆਇਆ ਕਰੋ। ਜਿਹਦੇ ਮੁੰਡੇ ਨੂੰ 4-5 ਸਾਲ ਹੋ ਗਏ ਨਾ ਉਰੇ ਆਏ ਨੂੰ, ਉਰੇ ਆਇਓ ਨਾ। ਜੇ ਕਹਤਾ ਮੁੰਡੇ ਨੇ ਵੀ ਆ ਜਾ ਬਾਪੂ, ਉਹਨੂੰ ਕਹਦੇ ਪੁੱਤ ਇੱਥੇ ਠੀਕ ਆ, ਇੱਥੇ ਹੀ ਭੇਜ ਦੇ 2 ਰੁਪਈਏ, ਅਸੀਂ ਘੁੰਮ ਆਵਾਂਗੇ ਤੇਰੇ ਪੈਸੇ ਨਾਲ। ਐ ਸੋਚ ਲਾਂਗੇ ਸਾਡੇ ਮੁੰਡੇ ਨੇ ਨਹਾਉਣ ਤੇ ਭੇਜਤਾ। ਉਰੇ ਜਿੰਨੇ ਅਸੀਂ ਦੇਖਿਆ ਸਾਰੇ ਠੋਕਰਾਂ ਖਾਂਦੇ ਨੇ, ਜਿਹੜੇ ਵੇਚ ਵੱਟ ਕੇ ਆਏ ਨੇ ਜਮੀ ਠੋਕਰਾਂ ਖਾਂਦੇ ਨੇ।
ਆਰਡਰ ਆਇਆ ਵਾ।
ਇੱਕ ਵੀਰ ਦਾ ਹੋਰ ਸੀਗਾ ਕਮੈਂਟ, ਕਹਿੰਦਾ ਬਾਈ ਤੁਸੀਂ ਬਦਲ ਕੇ ਕੋਈ ਬੰਦਾ ਹੋਰ ਵੀ ਬੁਲਾਇਆ ਕਰੋ ਵੀਡੀਓ 'ਚ। ਬਾਈ ਜਿਹੜੇ ਉਰੇ ਆਏ ਹੋਏ ਨਾ, ਲਗਭਗ ਹਵਾਖੋਰ ਨੇ ਉਹ ਬੰਦੇ। ਜੇ ਕਿਸੇ ਨੂੰ ਕਹਿ ਦਈਏ ਵੀ ਆ ਜਾ ਬਾਈ, ਦੱਸ ਕੇ ਜਾ ਮਾੜਾ ਜਿਹਾ, ਕਹਿੰਦਾ ਯਾਰ ਬਾਈ ਕਾਹਨੂੰ ਬੇਇੱਜ਼ਤੀ ਕਰਾਉਣੇ, ਸਾਡੀ ਮਿੱਟੀ ਬਦੀਨ ਕਰਦੇ ਹੋ, ਉਰੇ ਤਾਂ ਭਈਆਂ ਵਾਂਗੂ ਫਿਰਦੇ ਆ। ਤੇ ਮੈਂ ਕਈ ਵਾਰੀ ਕਈ ਬੁੜਿਆਂ ਨੂੰ ਕਿਹਾ ਕੰਮ ਤੇ ਕੰਸਟਰਕਸ਼ਨ ਵਾਲੇ ਤੇ, ਮੈਂ ਕਿਹਾ ਬਾਪੂ ਥੋੜ੍ਹਾ ਜਿਹਾ ਚਾਨਣਾ ਪਾ ਦੇ ਵੀਡੀਓ ਬਣਾ ਲੈ। ਉਹ ਕਹਿੰਦਾ ਨਾ ਓਏ ਪੁੱਤਾ, ਕਹਿੰਦਾ ਮਾੜੀ ਮੋਟੀ ਇੱਜ਼ਤ ਹੈਗੀ ਆ ਪੰਜਾਬ 'ਚ, ਉਹ ਵੀ ਵਗ ਜੂ ਵੀ ਬੁੜਾ ਉਰੇ ਲੱਕੜਾਂ ਢੋਂਦਾ ਫਿਰਦਾ। ਤੇ ਕਈ ਵਾਰੀ ਮੁੰਡਿਆਂ ਨੂੰ ਵੀ ਆਖਿਆ, ਉਹ ਕਹਿੰਦੇ ਬਾਈ ਯਾਰ ਸਾਡੀ ਬਾਹਲੀ ਪਿੰਡ ਦੇ ਵਿੱਚ ਬੇਇੱਜ਼ਤੀ ਹੋਊਗੀ ਜੇ ਤਾਂ ਦੱਸਤਾ ਵੀ ਉਰੇ ਭਈਆਂ ਵਾਂਗੂ ਕੰਮ ਕਰਦੇ ਆ। ਜੇ ਕਿਸੇ ਕੁੜੀ ਨੂੰ ਕਹਿ ਦਈਏ, ਬੁੜੀ ਨੂੰ, ਜਦੋਂ ਸਫਾਈ ਕਰਦੇ ਹੁੰਦੇ, ਬੇਬੇ 2 ਕੁ ਮਿੰਟ ਟਾਈਮ ਕੱਢ ਵੀਡੀਓ 'ਚ, ਕਹਿੰਦੀ ਪੁੱਤ ਹੁਣ ਤਾਂ ਪਿੰਡ ਵਗ ਜਾਣੇ, ਫਿਰ ਪਿੰਡ ਜਾਣ ਜੋਗਰੇ ਨਹੀਂ ਰਹਿੰਦੇ, ਕੀ ਕਹਿਣਗੇ ਉਰੇ ਪੋਚੇ ਮਾਰਦੀ ਆ ਸਾਡੀ ਬੁੜੀ, ਕੁੜੀ ਪੋਚੇ ਮਾਰਦੀ ਆ, ਲੈਟਰਿੰਗਾਂ ਸਾਫ਼ ਕਰਦੀ ਆ। ਇਸ ਕਰਕੇ ਬਈ ਉਰੇ ਬੰਦੇ ਕਹਿੰਦੇ ਨੇ ਸਾਡਾ ਸਟੈਂਡਰਡ ਲੋ ਹੋ ਜੂ ਪਿੰਡ 'ਚ, ਜੇ ਪਤਾ ਲੱਗ ਗਿਆ ਮੁੰਡਾ ਕੀ ਕਰਦਾ, ਬੇਇੱਜ਼ਤੀ ਹੋ ਜੂ। ਤਾਂ ਕਰਕੇ ਇੱਥੋਂ ਵੀਰੋ ਵੀਡੀਓ ਦੇ ਸਾਹਮਣੇ ਨਹੀਂ ਆਉਂਦਾ ਬੰਦਾ, ਕੋਈ ਦੱਸਣ ਨੂੰ ਤਿਆਰ ਨਹੀਂ ਵੀ ਰੋਟੀ ਮੈਂ ਕਿਹੜੇ ਟਾਈਮ ਦੀ 2 ਦਿਨ ਵਾਲੀ ਖਾਨਾ ਕਿ 3 ਦਿਨ ਵਾਲੀ ਖਾਨਾ।
ਤੇ ਸੁੱਕੀਆਂ ਰੋਟੀਆਂ ਖਾਂਦੇ ਨੇ ਉਰੇ ਭਈਏ ਵੀ, ਤੇ ਬਈ ਜਿਹੜੇ ਆਪਣੇ ਪੰਜਾਬ 'ਚ ਕੰਮ ਆਉਂਦੇ ਨੇ ਤਾਜ਼ੇ ਤੋਂ ਚੌਲ ਖਾ ਲਾਦੇ ਆ।
ਰੈਡੀ ਟੂ ਈਟ ਖਾਂਦੇ ਨੇ ਸਾਲੇ।
ਹਾਂ,
ਵਾਲਮਾਰਟ।
ਤੇ ਇੱਕ ਬਾਈ ਆਪਣੀ ਸਸਤੀ ਜਗ੍ਹਾ ਦੱਸ, ਗਰੀਬਾਂ ਦਾ ਸਟੋਰ ਕਿਹੜਾ ਉਰੇ?
ਵਾਲਮਾਰਟ।
ਬਾਈ ਸਾਡੀ ਵੀ ਐਡੀ ਹੈਸੀਅਤ ਨਹੀਂ ਹੈਗੀ।
ਉਹ ਤੋਂ ਸਸਤਾ ਡਾਲਰਾਮਾ।
ਉਹ ਤੋਂ ਸਸਤਾ ਸੱਚ ਇਹ ਗਰੀਬਾਂ ਦਾ, ਉਹ ਬਿਮਾਰ ਕਰਦਾ ਡੋਲਾਰਾਮਾ ਖਾ ਕੇ ਬੰਦਾ ਮੰਜੇ 'ਚ ਹੀ ਪਿਆ ਰਹਿੰਦਾ। ਤੇ ਬਈ ਐਡੀ ਹੈਸੀਅਤ ਨਹੀਂ ਹੈਗੀ ਕਿ ਚੰਗੇ ਸਟੋਰ ਤੋਂ ਖਰੀਦ ਲਈਏ। ਬਾਈ ਜਿਹੜਾ ਜਮਾ ਸਸਤਾ ਨਾ ਉਰੇ ਗਰੀਬਾਂ ਦਾ ਸਟੋਰ, ਉਹ ਤੋਂ ਸਾਰੇ ਖਰੀਦਣ ਜਾਂਦੇ ਨੇ। ਸਟੋਰ ਤਾਂ ਹੋਰ ਵੀ ਹੈਗੇ ਨੇ, ਗੱਲ ਕਰ ਕੀ ਕਰੀਏ, ਪਹੁੰਚ ਹੀ ਨਹੀਂ ਪੈਂਦੀ ਆਟਾ ਲੈਣ ਦੀ ਉੱਥੋਂ। ਲਾਹਨਤ ਆ ਇਹ ਜਿਹੇ ਬੰਦੇ ਤੇ। ਤੇ ਵੀਰ ਬਣ ਕੇ ਇੱਕ ਯਾਰ ਕਮੈਂਟ ਕਰ ਦਿਆ ਕਰੋ ਜਰੂਰ, ਤੇ ਦੱਸਿਆ ਕਰੋ ਸਾਨੂੰ ਕਿਹਤੇ ਵੀਡੀਓ ਬਣਾਉਣੀ ਆ। ਤੁਹਾਨੂੰ ਬਰਫ਼ ਪਾਈ ਜਾਂਦੇ ਆ, ਜਿਹੜੀ ਇੱਕ ਅੱਧਾ ਉਰੇ ਬਰਫ਼ ਡਿੱਗੂਗੀ ਥੋੜੀ ਬਹੁਤੀ, ਉਹ ਬਰਫ਼ ਵੀ ਤੁਹਾਨੂੰ ਦਿਖਾਵਾਂਗੇ ਵੀਡੀਓ 'ਚ।
ਉਹ ਥੱਲੇ ਰੱਖ ਕੇ ਪਾ ਲੈ ਇਹਨੂੰ।
ਤੇ ਬਾਕੀ ਬਾਈ ਪਟਿਆਲੇ ਵਾਲਾ ਦੱਸੂਗਾ। ਬਾਈ ਨੂੰ ਇੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ, ਪੈਸੇ ਜਮ੍ਹਾਂ ਨਹੀਂ ਹੋ ਰਹੇ, ਰੂਮ ਦੇ ਰੈਂਟ 'ਚ ਹੀ ਨਿਕਲ ਜਾਂਦੇ ਆ। ਹਾਂ,
ਸਭ ਕੁਝ ਖਤਮ ਹੋ ਗਿਆ ਲੱਕੀ।
ਦੱਸੀ ਬਾਈਆਂ ਨੂੰ ਕਿੰਨੇ ਜਮ੍ਹਾਂ ਕਰ ਲਏ ਹੁਣ ਤੱਕ?
ਮੈਨੇ
ਬਾਈ ਕਹਿੰਦਾ ਇੰਡੀਆ ਜਾ ਕੇ ਮੈਂ ਉਬਰ ਕਰਿਆ ਕਰੂੰਗਾ, ਬੈਟਰੀ ਵਾਲੀ ਕਰੰਟ ਵਾਲੀ ਗੱਡੀ ਲਿਆਉਂ ਟਾਟਾ ਵਾਲਿਆਂ ਦੀ 15 ਲੱਖ ਦੀ। ਜਮ੍ਹਾਂ ਕਿੰਨੇ ਹੋ ਗਏ ਬਾਈ? ਕੁਛ ਹੋਇਆ?
ਤੇਰੇ ਕਿੰਨੇ ਹੋ ਗਏ?
ਮੇਰੇ ਤਾਂ ਬਥੇਰੇ ਹੋ ਗਏ।
ਕਿੰਨੇ ਹੋ ਗਏ?
ਗਿਆਨੀ ਨੂੰ ਪੁੱਛ।
ਕਿੰਨੇ ਹੋ ਗਏ? ਕਿੰਨੇ ਹੋ ਗਏ ਗਿਆਨੀ? 6000। ਕਿੰਨੇ
ਇੰਡੀਆ ਵਾਲਾ ਜੇ ਯਾਰ, ਉਰੇ ਵਾਲਾ ਨਾ ਸਮਝੀ,
ਤਾਂ ਇੰਡੀਆ ਵਾਲਾ 6000 ਵੀਰੋ, ਇੰਡੀਆ ਵਾਲਾ 6000 ਇੱਕ ਦਿਨ ਚ ਕਮਾ ਲੈਂਦਾ ਉਹਦੇ।
ਇੰਡੀਆ ਵਾਲਾ 6000 ਜਮਾ, ਪਰ ਬਣਦਾ ਕੁਛ ਨਹੀਂ ਬਾਈ। ਉਹ ਖਰਚਾ ਵੀ ਤਾਂ ਉਨਾ ਹੀ ਆ ਯਾਰ, ਡਾਲਰਾਂ 'ਚ ਖਰਚਾ ਆਉਣਾ ਜੇ 50 ਡਾਲਰ ਦਾ।
ਇਹ ਹੁਣ ਤੂੰ ਅੱਛਾ ਰੋਜ਼ ਰੋਜ਼ ਥੋੜੀ ਖਰਚਾ ਕਰਦਾ ਤੂੰ।
ਉਹ ਮੇਰੇ 30, ਹੁਣ ਸੁਣ, ਆਪਣਾ ਮਹੀਨੇ ਦਾ 1000 ਖਰਚਾ ਹੈਗਾ ਘੱਟੋ ਘੱਟ।
ਨਾ।
ਕਮਾਲ ਕਰਦਾ ਯਾਰ, 200 ਦਾ ਤਾਂ ਮੈਂ ਟਿਫਨ ਲਵਾਇਆ ਹੋਇਆ।
ਤੈਂ ਲਵਾਇਆ ਹੋਇਆ, ਮੈਂ ਤਾਂ ਨੀ ਲਵਾਇਆ ਵਾ।
ਹਾਂ, ਫਿਰ ਮੇਰਾ ਤੂੰ ਬਾਹਰ ਬਾਈ ਬਿੱਲ ਬੁੱਲ ਲਾ ਕੇ ਸਾਰਾ ਕੁਝ ਲਾ ਕੇ 1000 ਤੋਂ ਟੱਪ ਜਾਂਦਾ ਡੇਲੀ ਦੇ 30 35 ਰੁਪਏ ਖਰਚਾ, ਤੇ ਫਿਰ ਬਚਦਾ ਕੀ ਆ ਪਿੱਛੇ?
ਉਹ ਤਾਂ ਫਿਰ ਤੂੰ ਖਰਚੈਲਾ ਨਾ। ਨਾਲੇ ਤਾਂ ਵੀਰੇ ਰੋਜ਼ ਚਾਹ ਪੀ ਜਾਂਦਾ ਹੈ ਉਰੇ ਟਿਮ ਹੋਰਟਨ ਤੋਂ, ਨਾਲੇ ਇਹਨੇ ਲਵਾਇਆ ਵਾ ਟਿਫਨ। ਇਹਦੀ ਤਾਂ ਜ਼ਿੰਦਗੀ ਬਹੁਤ ਵਧੀਆ ਗਈ।
ਦੇਖ ਲੈ, ਚਾਹ
ਕਮਰੇ 'ਚ ਇਹਨੇ ਮਠਿਆਈਆਂ ਰੱਖ ਰੱਖੀ ਨੇ।
ਇੱਕ ਚਾਹ ਵੀ ਬੜੀ ਮੁਸ਼ਕਲ ਨਾਲ ਪੀਂਦੇ ਆ, ਉਹ ਵੀ ਸਾਲੇ ਦੀ ਰੜਕੀ ਜਾਂਦੀ ਹੁੰਦੀ ਆ ਅੱਧਾ ਅੱਧਾ ਗਲਾਸ।
ਨਾ।
ਫਿਰ ਬੋਲ ਸਮਝ ਨਹੀਂ ਜੇ ਪੈਂਚਰ ਹੋਇਆ।
ਬੋਲ ਸਾਲਿਆ, ਸਵੇਰ ਦਾ ਬੋਲ ਖਾ ਰਿਹਾ ਤੂੰ। ਖਵਾਇਆ ਕਿਸੇ ਨੇ? ਆਰਡਰ ਆਇਆ ਵਾ।
ਉਹ ਮੈਨੂੰ ਭੁੱਖ ਲੱਗ ਰਹੀ ਹੈ, ਚਾਹ ਵਗ ਜਾ, ਆਰਡਰ ਲਾਇਆ ਆ ਕੇ ਬਣਾ।